ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਆਏ ਹੋਏ ਆ ਠਾਉਣੇ ਪਿੰਡ ਮਾਸੀ ਜੀ ਦੇ ਕੋਲ, ਹਨਾ। ਮਾਸੀ ਜੀ ਹੋਰਾਂ ਦੇ ਭਾਈ ਘਰ ਦੇ ਨਾਲ ਆਏ ਹੋਏ ਆ, ਉਹ ਅੰਦਰ ਬੈਠੇ। ਮੈਂ ਕਿਹਾ ਚਲੋ, ਆਪਾਂ ਨੂੰ ਤਾਂ ਜਿਹੜੇ ਕੰਮ ਦਾ ਬੰਦਾ ਸ਼ੌਕੀਨ ਹੁੰਦਾ, ਉਸੇ ਕੰਮ ਦਾ ਸ਼ੌਂਕ ਉਹ ਹੁੰਦਾ ਹਨਾ, ਜਿਹੜਾ ਕੰਮ ਬੰਦਾ ਕਰਦਾ। ਆਪਾਂ ਮੱਝਾਂ ਵਾਲੀ ਸਾਈਡ ਨੂੰ ਆ ਗਏ ਗੇੜਾ ਮਾਰਨ। ਤੇ ਬਾਕੀ ਭਾਈ ਮੌਸਮ ਅੱਜ ਜਿਹੜੇ ਹਿਸਾਬ ਨਾਲ ਗਰਮੀ ਹੋਈ ਵੀ ਨਾ, ਹੁੰਮਸ ਜੀ, ਹੁਣ ਲੱਗਦਾ ਤਾਂ ਹੈਗਾ ਦੋ ਤਿੰਨ ਦਿਨਾਂ ਦਾ ਵੀ ਅੱਜ ਮੀਂਹ ਪੈ ਜਾਊਗਾ, ਅੱਜ ਪੈ ਜਾਊਗਾ, ਪਰ ਪੈਂਦਾ ਨਹੀਂ ਹੈ ਅੱਜ। ਪਰ ਜਿਹੜੇ ਹਿਸਾਬ ਨਾਲ ਗਰਮੀ ਹੋਈ ਵੀ ਆ, ਅੱਜ ਮੈਨੂੰ ਜ਼ਰੂਰ ਲੱਗਦਾ ਵੀ ਪੈ ਜਾਊਗਾ ਮੀਂਹ, ਹਨਾ। ਆਹ ਗਰਮੀ ਤੁਸੀਂ ਦੇਖ ਲਓ ਕਿੱਦਾਂ ਆਉਂਦੀ ਖੜਿਆਂ ਨੂੰ, ਉੱਦਾਂ ਹੀ ਗਰਮੀ ਨੁੱਚੜੀ ਜਾਂਦੀ ਆ। ਬਹੁਤ ਜ਼ਿਆਦਾ ਗਰਮੀ ਅੱਜ ਤਾਂ। ਮੈਂ ਤਾਂ ਅੰਦਰੋਂ ਨਿਕਲ ਕੇ ਆਇਆ, ਮੈਂ ਕਿਹਾ ਚੱਲ ਬਾਹਰ ਮਾੜਾ ਜਿਹਾ ਅੱਗੇ ਘੁੰਮੀਏ ਫਿਰੀਏ, ਪਰ ਬਾਹਰ ਹੋਰ ਜ਼ਿਆਦਾ ਬੁਰਾ ਹਾਲ ਆ, ਹਨਾ। ਤੇ ਇੱਧਰ ਬਾਈ ਮਾਸੜ ਜੀ ਦਾ ਟਰਾਲਾ ਖੜਾ ਏ, ਹੈ ਮਾਸੜ ਜੀ ਨੇ ਦੇਖ ਲਓ, ਐਨ ਢਾਲ ਪਰ ਖੜਾਇਆ ਵਾ, ਮੂਹਰੇ ਸਟੈਂਡ ਥੱਲੇ ਇੱਟਾਂ ਲਾ ਕੇ ਨਾ, ਪਾਣੀ ਪੂਣੀ ਵਿੱਚ ਨਾ ਖੜੇ ਜਿਹੜਾ ਐਨ। ਦੇਖ ਲਓ, ਐਨ ਪਿਆ ਸਾਫ਼। ਟਰਾਲਾ ਵਧੀਆ ਉੱਦਾਂ ਮਾਸੜ ਜੀ ਨੇ ਬਣਵਾ ਲਿਆ ਤਾ ਜਦ, ਐਨ ਰੰਗ ਰੁੰਗ ਕਰਾਤਾ ਇਹਨੂੰ ਦੁਬਾਰਾ। ਪਹਿਲਾਂ ਇਹਨੂੰ ਕਲਰ ਹੈਗਾ ਤਾ ਖਾਕੀ ਕਲਰ। ਪਹਿਲਾਂ ਖਾਕੀ ਰੰਗ ਦਾ ਕਲਰ ਤਾ ਇਹਨੂੰ, ਫਿਰ ਆਹ ਪਿੱਛੇ ਜਿਹੇ ਹੀ ਚੇਂਜ ਕਰਾਇਆ ਤਾ ਮੈਨੂੰ ਲੱਗਦਾ। ਅੱਗੇ ਲੱਗ ਗਿਆ ਥੋੜ੍ਹਾ ਜਿਹਾ। ਗੰਨਾ ਗੁੰਨਾ ਲਾਉਂਦੇ ਆ ਮਾਸੜ ਜੀ, ਉਹਦੇ ਕਰਕੇ ਨਾ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ। ਲਓ ਜੀ, ਤਾਰਾ ਸਿੰਘ ਬਿਲਗਾ ਦਾ ਬਣਿਆ ਹੋਇਆ ਟਰਾਲਾ ਇਹ। ਤੇ ਟਰਾਲਾ ਉੱਦਾਂ ਵਧੀਆ ਨਿੱਗਰ ਬਣਿਆ ਵਾ। ਇੱਥੇ ਮੰਜੀ ਦਾ ਆ ਗਿਆ ਆਹ ਆਪਸ਼ਨ, ਮੰਜੀ ਲੱਗ ਜਾਂਦੀ ਆ, ਗੰਨੇ ਵਾਸਤੇ ਵਧੀਆ ਹੈ। ਬਣਵਾਇਆ ਵਾ ਵੈਸੇ ਗੰਨੇ ਵਾਸਤੇ ਹੀ ਇਹ ਮਾਸੜ ਜੀ ਨੇ। ਤਰਨਜੋਤ ਕੈਨੇਡਾ। ਲਓ ਜੀ, ਟਰਾਲਾ ਤਾਂ ਇੱਕ ਨੰਬਰ ਆ। ਤੇ ਆਹ ਛੋਟੀ ਟਰਾਲੀ ਵੀ ਭਾਈ ਬਣਵਾਈ ਵੀ ਆ ਮਾਸੜ ਜੀ ਨੇ। ਹੈਂ, ਖੁੱਲ੍ਹੀ ਡੁੱਲ੍ਹੀ ਜਗ੍ਹਾ ਐਨ ਪੂਰੇ, ਟਰਾਲੀ ਨਾਲ ਜਿੱਦਾਂ ਮਰਜ਼ੀ ਡੰਗਰ ਡੁੰਗਰ ਬੰਨ੍ਹੀ ਰੱਖੋ। ਜਗ੍ਹਾ ਖੇਤਾਂ ਵਾ ਬਾਈ, ਮਕਾਨ ਪਾਉਣ ਦਾ ਅਸਲ 'ਚ ਇਹੀ ਫਾਇਦਾ ਹੁੰਦਾ, ਜਗ੍ਹਾ ਬੰਦੇ ਕੋਲ ਖੁੱਲ੍ਹੀ ਡੁੱਲ੍ਹੀ ਹੋ ਜਾਂਦੀ ਐ। ਤੇ ਆਹ ਮਸ਼ੀਨ ਆ ਜੀ ਅਚਾਰ ਪਾਉਣੇ ਵਾਲੀ, ਮਾਸੜ ਜੀ ਕਿਰਾਇਆ ਵੀ ਕਰਦੇ ਹੁੰਦੇ ਇਹਦੇ ਨਾਲ, ਹਨਾ, ਤੇ ਆਪਣਾ ਵੀ ਪਾ ਲੈਂਦੇ ਆ। ਦੇਖੋ, ਇਹਨਾਂ ਨੇ ਆਪਣਾ ਪਾ ਕੇ ਦੱਬਿਆ ਵਾ ਅਚਾਰ ਆਪਣਾ, ਇਹਨਾਂ ਨੇ ਪਾ ਤਾ, ਮੈਨੂੰ ਲੱਗਦਾ ਕਿੱਲੇ ਕੁ ਦਾ ਹੋਣਾ ਇਹ ਸ਼ਾਇਦ।
ਤੇ ਐਕਣਾ ਅਸਲ ਵਿੱਚ ਆਹ ਚੀਜ਼ ਚਾਹੀਦੀ ਐ, ਇਦਾਂ ਢੱਕ ਹੋਣਾ ਚਾਹੀਦਾ ਅਚਾਰ। ਉੱਪਰ ਨਾ ਇਹ ਪਰਾਲੀ ਜਿਹੀ ਪਾ ਕੇ, ਪਰਾਲੀ ਤਾਂ ਕਰਕੇ ਪਾਉਣੀ ਪੈਂਦੀ ਆ, ਇਹ ਜਿਹੜੀ ਮਿੱਟੀ ਆ ਫਿਰ ਮੀਂਹ 'ਚ ਹੜਦੀ ਨਹੀਂ ਸਾਰੀ। ਤਾਂ ਕਰਕੇ ਇਦਾਂ ਅਸਲ ਵਿੱਚ ਅਚਾਰ ਪਾਉਣ ਦਾ ਅਸਲ ਢੰਗ ਇਹ ਆ, ਐਨ ਢੱਕ ਹੋ ਜਵੇ ਨਾ। ਆਹ ਡੰਡੇ ਤਾਂ ਇਹਨਾਂ ਨੇ ਵੈਸੇ ਲਾਏ ਵੇ ਆ, ਤਾਰ ਨਹੀਂ ਬੰਨ੍ਹੀ। ਜੇ ਤਾਰ ਉਰੇ ਬੰਨ੍ਹ ਹੋ ਜਵੇ ਡੰਗਰ ਉੱਪਰ ਹੀ ਤੇ ਫਾਇਦਾ, ਕਿਉਂਕਿ ਜੇ ਇਹਦੇ 'ਤੇ ਕੋਈ ਉੱਪਰ ਡੰਗਰ ਚੜ੍ਹ ਗਿਆ, ਜਦੇ ਕਾਗਜ਼ ਨੇ ਫਟ ਜਾਣਾ। ਕਾਗਜ਼ ਵਿਛਾਇਆ ਵਾ ਜੀ ਇਹਦੇ ਉੱਪਰ। ਤੇ ਵੈਸੇ ਐਕਣਾ ਹੁਣ ਅਸੀਂ ਵੀ ਪਾਉਣਾ ਨਾ ਜਦ ਇਦਾਂ ਢਕਣਾ ਐਨ। ਪਿਛਲੇ ਸਾਲ ਅਚਾਰ ਬਹੁਤ ਖਰਾਬ ਹੋ ਗਿਆ ਸਾਡਾ, ਐਤਕੀ ਐਨ ਚੰਗੀ ਤਰ੍ਹਾਂ ਢਕਾਂਗੇ ਇਦਾਂ ਹੀ। ਟਰਾਲੀ ਮਿੱਟੀ ਦੀ ਭਰ ਲਿਆਵਾਂਗੇ ਖੇਤਾਂ 'ਚੋਂ ਤੇ ਐਨ ਇਸੇ ਤਰ੍ਹਾਂ ਢਕੂੰਗੇ ਐਨ ਚੰਗੀ ਤਰ੍ਹਾਂ, ਹਨਾ। ਪਰਾਲੀ ਵੀ ਆਪਣੇ ਕੋਲ ਹੈਗੀ ਆ, ਪਰਾਲੀ ਵਿਛਾ ਕੇ। ਇੱਧਰ ਭਾਈ ਇਹਨਾਂ ਦੇ ਚਾਚੇ ਤਾਇਆਂ ਦੇ ਘਰ ਆ, ਮਾਸੜ ਜੀ ਦੇ ਭਰਾ ਦਾ ਘਰ ਆ, ਇੱਕ ਆਹ ਤੇ ਇੱਕ ਆਹ ਇਹਨਾਂ ਦੇ ਭਰਾ ਦਾ ਘਰ ਆ, ਹਨਾ। ਲਓ ਜੀ, ਮਸ਼ੀਨ ਹੁਣ ਹਜੇ ਫਿਲਹਾਲ ਰੈਸਟ ਤੇ ਚੱਲ ਰਹੀ ਆ, ਮੈਨੂੰ ਲੱਗਦਾ ਐਤਕੀ ਚਾਲੂ ਕਰੀ ਨਹੀਂ ਸ਼ਾਇਦ, ਆਪਣਾ ਪਾ ਕੇ ਖੜ੍ਹਾਤੀ ਮੈਨੂੰ ਲੱਗਦਾ ਮਾਸੜ ਜੀ ਨੇ। ਚਲੋ ਮਾਲਕ ਦੀ ਕਿਰਪਾ ਬਾਈ, ਹੁਣ ਬੱਚੇ ਹੋ ਗਏ ਸੈੱਟ, ਬੱਚੇ ਬਾਹਰ ਚਲ ਗਏ। ਹੁਣ ਸ਼ਾਇਦ ਪਿੱਛੇ ਜਿਹੇ ਕਹਿੰਦੇ ਵੀ ਤੇ ਮਾਸੜ ਜੀ ਵੀ ਵੇਚਣੀ ਆ, ਸ਼ਾਇਦ ਵੇਚ ਏ ਦੇਣ, ਹਨਾ, ਕੁਛ ਨਹੀਂ ਪਤਾ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਮਾਸੜ ਜੀ ਦੇ ਭਾਈ ਡੰਗਰ, ਮੱਝਾਂ ਤੇ ਗਾਵਾਂ। ਬੰਦਾ ਲੱਗਿਆ ਹੋਇਆ ਆਪਣਾ ਕੰਮ ਕਰਨ। ਆਹ ਖੜਾ ਭਾਈ ਮਾਸੜ ਜੀ ਦਾ ਟਰੈਕਟਰ, ਹੈਂ। ਲਓ ਜੀ, ਲੈ ਵੀ ਮਿੱਤਰ ਨੇ ਲਾ ਤਾ ਗੇਟ, ਹੈਂ। ਆਹ ਕੰਮ ਵੈਸੇ ਲੋਟ ਆ ਯਾਰ, ਜੇ ਡੰਗਰ ਕੋਈ ਬਾਈ ਚਾਂਸ ਖੁੱਲ੍ਹ ਵੀ ਗਿਆ, ਅੰਦਰ ਹੀ ਰਹੂ, ਬਾਹਰ ਨਹੀਂ ਆ ਸਕਦਾ। ਸਾਡੇ ਤਾਂ ਜੇ ਖੁੱਲ੍ਹ ਜਾਵੇ ਸਾਰ ਤੱਕ ਇੱਕ ਡੰਗਰ ਹੀ ਹਿਲਾ ਦਿੰਦਾ ਸਾਰਾ ਕੁਛ। ਲੈ ਵੀ ਟੈਂਕੀ ਗਈ ਭਰ, ਇਹ ਹੁਣ ਬੰਦ ਕਿੱਥੇ ਤੇ ਹੋਣਾ ਪਾਣੀ? ਹਾਂ, ਹੋ ਗਿਆ, ਹੋ ਗਿਆ। ਮੈਨੂੰ ਤਾਂ ਐਂ ਤਾਂ ਵੀ ਹੋਣਾ ਹੀ ਨਹੀਂ। ਆਹ ਕੰਮ ਦਾ ਵੀ ਫਾਇਦਾ, ਇਹਨਾਂ ਦੇ ਬੈਕ ਸਾਈਡ ਟੋਭਾ ਬਾਈ, ਉਰੇ ਪਾਣੀ ਵੇਸਟ ਵਾਲਾ ਜਾਈ ਜਾਂਦਾ। ਉਹ ਸਾਡਾ ਅਸੀਂ ਟੋਆ ਤਾਂ ਖਾਸਾ ਪਟਾਇਆ ਵਾ, ਪਰ ਉਹ ਜਦੇ ਭਰ ਜਾਂਦਾ ਜੀ। ਲਓ ਭਾਈ, ਕੱਖ ਪਾ ਤੇ ਮੁੰਡੇ ਨੇ, ਹੈਂ। ਆਹ ਖੜਾ ਟਰੈਕਟਰ ਮਾਸੜ ਜੀ ਦਾ ਭਾਈ। ਕੱਖ ਪਾਏ ਗਏ ਹੈਂ, ਪਾਈ ਕੱਲੀ ਤੂੜੀ ਵਾ। ਸੰਨੀ ਕਰੂੰਗਾ, ਮੈਨੂੰ ਲੱਗਦਾ ਬਾਅਦ ਮੈਂ ਰਲਾਉਂਗਾ ਹਰਾ।
ਚਾਰ ਗਾਵਾਂ ਜੀ। ਪਹਿਲਾਂ ਮਾਸੀ ਜੀ ਨੇ ਬਹੁਤ ਡੰਗਰ ਰੱਖੇ। ਪਹਿਲਾਂ ਤਾਂ ਮੈਂ ਕਹਿੰਦਾ ਘੱਟੋ ਘੱਟ ਮਾਸੀ ਜੀ ਕੋਲ 10-15 ਗਾਵਾਂ ਤੀਆਂ। ਮੱਝਾਂ ਤਾਂ ਹੁਣੇ ਲਿਆਂਦੀਆਂ ਇਹਨਾਂ ਨੇ ਪਿੱਛੇ ਜਿਹੇ। ਪਹਿਲਾਂ ਗਾਵਾਂ ਦਾ ਹੀ ਜ਼ਿਆਦਾ ਕੰਮ ਤਾ ਇਹਨਾਂ ਦਾ। ਤੇ ਆਹ ਸਗੋਂ ਜਦ ਮੱਝਾਂ ਲਿਆਉਣ ਨੂੰ ਆਹ ਪੈਪ ਵੀ ਉਰੇ ਤੇ ਵੱਢਣੇ ਪਏ ਆ, ਪੈਪ ਲੱਗੇ ਹੋਏ ਤੇ ਸਾਰੇ, ਜਿੱਦਾਂ ਉਹ ਲੱਗੇ ਹੋਏ ਨਾ ਗਾਵਾਂ ਕਰਕੇ। ਤੇ ਮੱਝਾਂ ਦਾ ਇੱਦਾਂ ਫਿਰ ਚੱਲਦਾ ਨਹੀਂ ਕੰਮ, ਮੱਝਾਂ ਦੇ ਸਿੰਗ ਹੁੰਦੇ, ਗਾਇਆਂ ਦੇ ਸਿੰਗ ਨਹੀਂ ਹੁੰਦੇ, ਮੂੰਹ ਕੱਢ ਲੈਂਦੀਆਂ ਵਿੱਚ ਨੂੰ, ਤਾਂ ਇੱਥੋਂ ਫਿਰ ਤੋੜਨੀ ਪਈ ਜੀ ਪੈਪ ਉਹ। ਹਾਂਜੀ। ਇੱਧਰ ਸਾਡਾ ਨੂਰੂ ਭਾਈ ਖੜਾ ਏ, ਆਹ ਖੜਾ ਨੂਰੂ ਸਾਡਾ, ਆਹ ਖੜਾ ਨੂਰੂ ਸਾਡਾ। ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਪੁੱਤ। ਆ ਤੇ ਆ ਗਿਆ, ਆ ਗਿਆ ਮੈਂ। ਤੇ ਹੁਣ ਚੱਲਦੇ ਆ ਜੀ ਉੱਧਰ। ਮਾਸੜ ਨੇ ਤਾਂ ਗੱਡੀ ਦਾ ਹੀ ਕਿਤੇ ਮੈਨੂੰ ਲੱਗਦਾ ਕੱਢੀ ਹੋਣੀ, ਖਾਸੇ ਦਿਨ ਹੋ ਗਏ। ਕੱਪੜਾ ਕੁੱਪੜਾ ਮਾਰਿਆ ਬਈ ਨਹੀਂ ਹੈ ਜਮਾਂ ਹੀ। ਕਹਿੰਦਾ ਮੇਰੇ ਨਾਲੋਂ ਵੀ ਜ਼ਿਆਦਾ ਨਾਸ ਮਾਰਤਾ। ਅਜੇ ਮੈਂ ਕਹਿੰਦਾ ਵੀ ਮੇਰੇ ਕੋਲ ਨਾਸ ਵੱਜ ਜਾਂਦਾ ਗੱਡੀ ਦਾ। ਉਹ ਬਾਈ ਗੱਲ ਏਦਾਂ ਜੀ, ਹੁਣ ਇਕੱਲੇ ਹੈਗੇ, ਸੀਜ਼ਨ ਕਰਕੇ ਕਿਤੇ ਨਿਕਲ ਹੁੰਦਾ ਨਹੀਂ, ਜਾ ਹੁੰਦਾ ਨਹੀਂ, ਹਨਾ। ਜੀਰੀ ਜੂਰੀ ਲੱਗੇ ਵੇ ਲਾਉਣ, ਉਹਦੇ ਕਰਕੇ ਫਿਰ ਜਿੱਦਣ ਜਾਣਾ ਹੋਵੇ ਉੱਦਣ ਹੀ ਕੱਪੜਾ ਵੱਜਦਾ ਹੁੰਦਾ ਗੱਡੀ ਪਰ ਤਾਂ, ਹਨਾ। ਚਲੋ ਠੀਕ ਹੈ, ਵਧੀਆ। ਬਾਕੀ ਮੌਸਮ ਭਾਈ ਤੁਸੀਂ ਦੇਖ ਸਕਦੇ ਆ, ਬੱਦਲ ਵਾਲਾ ਪੂਰਾ ਹੋਇਆ ਵਾ, ਹਨਾ, ਨਾ ਸੌਰੀ, ਮੀਂਹ ਵਾਲਾ ਬੱਦਲ ਹੋਇਆ ਵਾ ਐਨ ਪੂਰਾ। ਕੁਛ ਨਹੀਂ ਪਤਾ ਕਦੋਂ ਮੀਂਹ ਆ ਜਾਵੇ। ਪਿਛਲੀ ਵਾਰ ਅਸੀਂ ਮਾਸੀ ਜੀ ਕੋਲ ਆਏ ਤੇ ਮੀਂਹ ਬਹੁਤ ਪਿਆ, ਸ਼ਾਇਦ ਅੱਜ ਵੀ ਆਏ ਜਾਵੇ, ਮੈਨੂੰ ਜਿਹੜੇ ਹਿਸਾਬ ਕੇ ਉਮੀਦ ਲੱਗਦੀ ਆ ਵੀ ਪੈ ਜਾਊਗਾ ਮੀਂਹ। ਇਹਨਾਂ ਦੇ ਇੱਧਰ ਤਾਂ ਵੈਸੇ ਮੈਨੂੰ ਲੱਗਦਾ ਪਰਸੋਂ ਜੇ ਵੀ ਕਹਿੰਦੇ ਪੈ ਲਿਆ। ਆ ਖੇਤਾਂ ਮਾ ਗਿੱਲ ਵੀ ਵੈਸੇ ਦੱਸਦੀ ਆ। ਆ ਚਰੀ ਲੋਟ ਆ ਜਾਣੀ, ਦੇਖਿਓ ਤੁਸੀਂ, ਆ ਚਰੀ ਹੁਣ ਗਿੱਲੇ ਗਿੱਲੇ ਨਿਕਲ ਆਈ ਐਨ। ਇਹ ਮੈਨੂੰ ਲੱਗਦਾ ਜਿੱਦਣ ਬੀਜੀ ਉਦਣ ਹੀ ਮੀਂਹ ਪੈ ਗਿਆ ਹੋਣਾ, ਕਿਆਰਾ ਵੀ ਨਹੀਂ ਕੋਈ ਪਾਇਆ ਇਹਦੇ 'ਚ, ਪਰ ਵਧੀਆ ਗਿੱਲੇ ਗਿੱਲੇ ਨਿਕਲ ਆਈ, ਬਾਹਰ ਆ ਗਈ ਇਹ। ਨਹੀਂ ਕੰਮ ਔਖਾ ਹੋ ਜਾਣਾ ਤਾਂ, ਕੰਡ ਜੀ ਹੋ ਜਾਣੀ ਤੀ। ਲਓ ਜੀ ਬਾਈ, ਹੁਣ ਆਪਾਂ ਪਹੁੰਚ ਗਏ ਘਰਾਂ। ਹੈਂ, ਹੁਣ ਆਪਣੀ ਕਰੀਏ ਡਿਊਟੀ ਸ਼ੁਰੂ। ਦੇਖੋ ਤਾਂ ਗਰਮੀ ਗਾਇਆਂ ਕਿੱਕਣਾ ਮੰਨਦੀਆਂ ਹੈਂ। ਆ ਗਿੱਲਾ ਹੋ ਗਿਆ ਥੱਲੇ, ਇਹ ਪਰ ਮੀਂਹ ਕਰਕੇ ਵੀ ਹੋ ਗਿਆ ਕੁਛ, ਮੈਨੂੰ ਲੱਗਦਾ ਪਾਣੀ ਜ਼ਿਆਦਾ ਉਛਲ ਗਿਆ ਇੱਧਰ ਨੂੰ। ਤੇ ਵਿਚਾਰੀ ਦੇਖ ਲਓ ਪਾਣੀ 'ਚ ਮੂੰਹ ਪਾ ਪਾ ਕੇ ਹਿਲਾਈ ਜਾਂਦੀ, ਗਰਮੀ ਆ। ਮੀਂਹ ਹੁਣ ਪੈਂਦਾ ਨਹੀਂ ਹੈ, ਮੁੜ ਕੇ ਮੀਂਹ ਪਿਆ ਨਹੀਂ, ਇੱਕ ਮੀਂਹ ਪੈ ਜਾਵੇ ਨਾ, ਚਲੋ ਕੰਮ ਸੌਖਾ ਹੋ ਜਾਊਗਾ, ਹਨਾ। ਤੇ ਬਾਈ ਜੀਰੀਆਂ ਤਕਰੀਬਨ ਸਭ ਦੀਆਂ ਲੱਗ ਗਈਆਂ। ਇੱਧਰ ਗੁਆਂਢੀਆਂ ਨੇ ਵੀ ਸਾਡਿਆਂ ਨੇ ਕੱਦੂ ਕਰਤਾ। ਹਾਂ, ਲਓ ਜੀ, ਪਾਣੀ ਘੱਟ ਲੱਗਦਾ ਵਿੱਚ ਕਿਤੇ ਕਿਤੇ। ਲਾਈਟ ਹੈਗੀ ਆ ਪਰ ਮੋਟਰ ਚਲਾਈ ਵੀ ਨਹੀਂ ਇਹਨਾਂ ਨੇ।
ਹਾਂ, ਕਿਆ ਚੱਕਰ ਆ ਇਹ? ਮੋਟਰ ਉਹ ਸਾਹਮਣੇ ਇੱਧਰਲੀ ਸਾਈਡ ਚੱਲਦੀ ਮੋਟਰ, ਇਹਨਾਂ ਨੇ ਬੰਦ ਕਰੀ ਵੀ ਆ, ਨਾਲੇ ਪਾਣੀ ਵੀ ਘੱਟ ਆ, ਫੇਰ ਵੀ ਪਤਾ ਨਹੀਂ ਕਾਹਤੇ। ਚਲੋ, ਅਗਲੇ ਦੀ ਮਰਜ਼ੀ ਆ ਭਾਈ। ਲਓ ਵੀ ਬਾਈ, ਹੁਣ ਕਰੀਏ ਡਿਊਟੀ ਸ਼ੁਰੂ। ਹੈਂ ਬਿੱਟੂ, ਕੰਮ ਹੋ ਗਿਆ ਆਪਣਾ ਲੇਟ।
कोई बात नहीं।
ਚੱਕ ਦੇ ਫੱਟੇ ਹੁਣ, ਹੈਂ।
आप भैंस में लग जाइए, मैं गाय।
ਹਾਂ।
पट्ठे पा के गाय चोने लग जाएगी।
ਹਾਂ, ਮੈਂ ਕਰਦਾ ਜਦ ਤੱਕ ਚੁਆਈ ਸ਼ੁਰੂ, ਹਨਾ।
पट्ठे पा के गाय को तब बाद में चुवाई कर लेंगे।
ਉਂਗਲੀ ਠੀਕ ਆ ਹੁਣ ਤੇਰੀ?
उंगली तो ठीक तो है।
ਦਿਖਾ ਤਾਂ।
मगर ऐसे दबा नहीं जाता है।
ਨਾ ਨਾ, ਉਹ ਤਾਂ ਠੀਕ ਆ।
ये देखिए।
ਅੱਛਾ, ਆਹ ਲੱਗ ਗਈ ਤੀ ਜੀ ਸੱਟ। ਚੱਲ ਹੁਣ ਤਾਂ ਭਰ ਗਿਆ ਜ਼ਖਮ ਨਾ।
हाँ।
ਚੱਲ
ऐसे थान नहीं पकड़ा जाता ऐसे।
ਇੱਕ ਦੋ ਰੋਜ਼, ਹਾਂ, ਹੋਰ ਹੋ ਜਾਊਗਾ, ਹਜੇ ਆਰਾਮ ਕਰ ਲਾ। ਤੇ ਅੱਜ ਬਿੱਟੂ ਦੀ ਡਿਊਟੀ ਲਾਈ ਤੀ ਜੀ ਮੈਸਾਂ ਦੀ। ਮੈਂ ਕਿਹਾ ਬਾਈ ਵੀਡੀਓ ਵਿੱਚ ਮੈਸਾਂ ਦਿਖਾਈਏ ਵੀ ਨਲਾਉਂਦਿਆਂ ਦੀ। ਬਿੱਟੂ ਆਪ ਸੌਂ ਗਿਆ।
सो नहीं गया।
ਹਾਂ।
सरदार ने बोला, बड़े सरदार।
ਹਾਂ।
बंद कर दे।
ਅੱਛਾ।
हाँ। ठीक। अब काम ਹੋ ਗਿਆ, ਨਹਾਣਾ ਨਹੀਂ ਹੈ।
ਹਾਂ।
तेल थोड़ा है।
ਅੱਛਾ, ਜਨਰੇਟਰ। ਹਾਂ। ਹਾਂ, ਸੱਚ, ਅੱਜ ਭਾਈ ਸਾਡੇ ਜਨਰੇਟਰ ਚੱਲਦਾ ਤਾ ਸਵੇਰ ਦਾ ਹੀ, ਕਿਉਂਕਿ ਸਾਡੇ ਘਰਾਂ ਨਾ ਵੋਲਟੇਜ ਆਉਂਦੀ ਆ ਜੀ ਘੱਟ। ਵੋਲਟੇਜ ਹੁਣ ਸਾਡੇ ਪਹਿਲਾਂ ਹੈਗਾ ਤਾਂ ਸਿੰਗਲ ਫੇਸ ਆਉਂਦਾ। ਮੈਂ ਤੁਹਾਨੂੰ ਦਿਖਾਨਾ ਉਧਰ ਲਿਜਾ ਕੇ। ਕੋਲ ਤਾਂ ਚਲੋ ਹੁਣ ਆਪਾਂ ਜਾ ਨਹੀਂ ਸਕਦੇ, ਇੰਨਾ ਟਾਈਮ ਹੈ ਨਹੀਂ। ਮੈਂ ਨਾ ਤੁਹਾਨੂੰ ਇੱਥੋਂ ਹੀ ਤਾਰਾਂ ਦਿਖਾਉਂਦਾ। ਆਪਣੇ ਆਉਂਦਾ ਤਾਂ ਜੀ ਸਿੰਗਲ ਫੇਸ, ਤੇ ਦੋ ਤਾਰਾਂ ਪਈਆਂ ਹੋਈਆਂ ਦੀਆਂ ਆਪਣੇ ਜਿਹੜੇ ਤਿੰਨ ਘਰ ਆ ਇਹ ਖੇਤਾਂ 'ਚ, ਸਾਡੇ ਘਰਾਂ ਨੂੰ ਦੋ ਤਾਰਾਂ ਸੀਗੀਆਂ। ਤੇ ਕੱਲ੍ਹ ਦੀਆਂ ਤਾਰਾਂ ਲੱਗੇ ਵੇ ਜੀ ਬਦਲਣ। ਉਹ ਦੇਖੋ ਸਾਹਮਣੇ ਖੰਭੇ ਪਰ ਹੁਣ ਚਾਰ ਤਾਰਾਂ ਹੋ ਗਈਆਂ, ਥ੍ਰੀ ਫੇਸ ਕਨੈਕਸ਼ਨ ਆ ਗਿਆ ਆਪਣੇ ਉਰੇ ਤੱਕ, ਘਰ ਤੱਕ। ਹੁਣ ਲਾਈਟ ਮਤਲਬ ਪੂਰੀ ਆਏ ਕਰੂਗੀ। ਇਹ ਤਾਂ ਕਰਕੇ ਆਹ ਤਾਰਾਂ ਬਦਲਦੇ ਆ ਜੀ, ਉਹ ਸਵੇਰ ਦੇ ਹੀ ਲੱਗੇ ਹੋਏ, ਕੱਲ੍ਹ ਦੇ ਹੀ ਲੱਗੇ ਹੋਏ ਤਕਰੀਬਨ, ਕੱਲ੍ਹ ਵੀ ਜਨਰੇਟਰ ਚੱਲਦਾ ਰਿਹਾ। ਤੇ ਆਹ ਦੇਖ ਸਕਦੇ ਤੁਸੀਂ ਖੰਭੇ ਪਰ ਤਾਰਾਂ, ਹਨਾ, ਚਾਰ ਹੋ ਗਈਆਂ, ਪਹਿਲਾਂ ਦੋ ਤੀਆਂ ਜੀ ਇਹ। ਉਹਦੇ ਕਰਕੇ ਫਿਰ ਜਨਰੇਟਰ ਚਲਾਉਣਾ ਪਿਆ ਅੱਜ, ਤਾਂ ਕਰਕੇ ਫਿਰ ਜਨਰੇਟਰ ਕਰਤਾ ਹੋਣਾ ਬੰਦ ਤੇਲ। ਮੈਂ ਗਿਆ ਹੋਇਆ ਤਾਂ ਸਵੇਰ ਦਾ। ਤੇ ਭਾਈ ਇੱਧਰ ਮਾਤਾ ਜੀ ਸਾਂਭ ਰਹੇ ਆ ਡਿਊਟੀ ਆਪਣੀ ਜੀ। ਇੱਧਰ ਮਾਤਾ ਜੀ ਨੂੰ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਮਾਤਾ ਜੀ, ਹੋਰ ਠੀਕ ਆ ਜੀ? ਅੱਜ ਫਿਰ ਭੈਣ ਨੂੰ ਮਿਲ ਆਏ ਹੈਂ?
ਹਾਂ, ਮਿਲ ਆਏ ਅੱਜ।
ਹਾਂ, ਠੀਕ ਆ, ਠੀਕ ਆ।
ਜੱਫੀ ਪਾ ਕੇ ਮਿਲ ਲੈ ਭਾਈ, ਬਹੁਤ ਦੇਰ ਪਿੱਛੇ।
ਨਾ ਨਾ, ਠੀਕ ਆ।
ਇਹ ਤਾਂ ਗੁਰਦੁਆਰੇ ਗਏ ਤੇ ਸੀ।
ਹਾਂ।
ਫੇਰ ਵੀ ਥੋੜੇ ਚਿਰ ਬਾਅਦ ਜੀ ਕਰਿਆ ਆਂਦਾ ਭੈਣ ਨੂੰ ਮਿਲਣੇ ਨੂੰ।
ਕਰਿਆ ਆਂਦਾ ਭਾਈ, ਕਰਿਆ ਆਂਦਾ, ਹਾਂ।
ਫੋਨਾਂ ਪਰ ਹੋਰ ਗੱਲ ਹੈ।
ਹਾਂ।
ਜਿਹੜੇ ਆਪਸ ਵਿੱਚ ਮਿਲਣਾ, ਆਹਮਣੇ ਸਾਹਮਣੇ ਬੈਠ ਜਾਣੀ,
ਉਹ ਹੋਰ ਗੱਲ ਹੈ। ਹਾਂ, ਮਿਲੋ ਜੀ ਇੱਧਰ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਆ? ਹਾਂ, ਕਿਆ ਹੈ?
ਇਹ ਭਾਈ ਦਿੱਤੀ ਹੈ ਮੇਰੀ ਭੈਣ ਨੇ ਹਲਦੀ।
ਅੱਛਾ।
ਘਰ ਦੀ ਹਲਦੀ।
ਸਾਡੀ ਮਾਸੀ।
ਹਾਂ।
ਮੇਰੀ ਤਾਂ ਭੈਣ ਲੱਗਦੀ, ਤੁਹਾਡੀ ਮਾਸੀ ਲੱਗਦੀ ਹੈ।
ਨਾ, ਸਾਡੀ ਮਾਸੀ ਜੀ ਨੇ ਦਿੱਤੀ ਆ ਭਾਈ।
ਹਾਂ।
ਆਹ ਦੇ ਹਲਦੀ ਘਰ ਦੀ ਪਿਆਈ ਵੀ ਹੈ।
ਘਰ ਦੀ ਹਲਦੀ ਬਾਈ, ਹਾਂ, ਵਾਹ ਜੀ ਵਾਹ।
ਐਨ ਪਈ ਹੈ ਤੇ ਲੈ, ਐਨ।
ਦੇਖ ਲੈ।
ਇਹ ਤਾਂ ਮੈਂ ਮਾਸੀ ਜੀ ਨੂੰ ਕਿਹਾ ਸੀਗਾ।
ਅਜਾ ਭਰਿੰਡ ਵੀ ਫਿੱਕੀ ਹੁੰਦੀ ਆ।
ਹਾਂ, ਜਿਹੜੀ ਓਰੀਜਨਲ ਚੀਜ਼ ਆ ਮੰਮੀ, ਉਹ ਓਰੀਜਨਲ।
ਜਦੋਂ ਲੜਦੀ ਆ ਫੇਰ ਪਤਾ ਲੱਗਦਾ ਫਿੱਕੀ ਕਿ ਗਾੜ੍ਹੀ
ਫਿੱਕੀ ਆ, ਫਿੱਕੀ ਆ ਕਿ ਤਿੱਖੀ ਆ।
ਹਾਂ।
ਜਿੰਨੀ ਨਿੱਕੀ ਉਨੀ ਤਿੱਖੀ।
ਨਾ, ਮੇਰੇ ਇੱਕ ਦਿਨ ਮੋਟਰਸਾਈਕਲ 'ਤੇ ਜਾਂਦੇ ਜਾਂਦੇ ਨਾ ਐਨਕ ਨਾਲ ਆ ਕੇ ਵੱਜੀ, ਐਨਕ ਪਰ ਤੇ ਵੱਜੀ ਸਾਲੀ ਗਲ ਕੋਲ ਥੱਲੇ। ਹਾਂ। ਵਾ ਉਰੇ ਗਲ ਕੋਲ ਵੱਜਦੀ ਸਾਰ ਲੜ ਗਈ।
ਦੱਸ।
ਹੋਰ?
ਮੇਰੇ ਲੜ ਗਈ।
ਜਦੇ।
ਇਹ ਜਾਂਦੀ ਜਾਂਦੀ ਇਹ ਡੰਗ ਜਾ ਮਾਰ ਗਈ, ਆਈ ਮੈਨੂੰ ਤਾਂ ਤੜਫਾ ਕੇ ਸੁੱਟਤਾ।
ਪਰ ਹਾਂ, ਇੱਕ ਗੱਲ ਆ, ਪਰ ਜਾਨ ਨੂੰ ਬਣਾ ਦਿੰਦੀ ਆ। ਉਹ ਆ ਗਈ ਸੀ।
ਬਚ ਗਏ, ਬਚ ਗਏ।
ਉਹਦਾ ਨਾਂ ਲਿਆ, ਉਹ ਅੱਜ ਕਹਿੰਦੀ ਮੈਂ ਨਹੀਂ ਆਂਦੀ ਵੀਡੀਓ 'ਚ।
ਹਾਂ, ਪਰ ਇੱਕ ਗੱਲ ਆ, ਦੇਖ ਲਓ ਵੀ ਜਾਨ ਨੂੰ ਬਣਾ ਦਿੰਦੀ ਆ, ਇੰਨੀ ਜ਼ੋਰ ਨਾਲ ਦੰਦੀ ਵੱਢਦੀ ਆ। ਹਾਂ।
ਡੂਮਣ ਦਾ ਵੀ ਆਹੀ ਕੰਮ ਹੈ।
ਮੇਰੇ ਤਾਂ ਹੱਥ ਨੂੰ ਚੰਬੜ ਗਈਆਂ ਸੀ, ਐਡਾ ਮੋਟਾ ਹੋ ਗਿਆ ਸੁੱਜ ਕੇ। ਮੈਂ ਤਾਂ 2-3 ਦਿਨ ਸਕੂਲ ਹੀ ਨਹੀਂ ਗਈ, ਛੋਟੀ ਹੁੰਦੀ ਤੇ ਲੜ ਗਈ ਸੀ।
ਬਹੁਤ ਬਹੁਤ ਬੁਰੀ ਆ ਭਰਿੰਡ ਤਾਂ।
ਬਹੁਤ ਬੁਰੀ ਲੜਦੀ ਆ ਭਾਈ।
ਇੱਕ ਭਰਿੰਡ ਸਾਡੀ ਆ ਫਿਰਦੀ ਆ। ਇਹ ਭਰਿੰਡ, ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ। ਸਤਿ ਸ੍ਰੀ ਅਕਾਲ ਜੀ। ਪੱਪ ਕਰ ਦੇ ਪੁੱਤ ਇੱਕ ਪੱਪ।
ਹਾਥੀ ਘੋੜਾ।
ਆਏ ਆਏ ਹਾਏ। ਇੱਕ ਉਰੇ ਵੀ ਕਰ ਦੇ ਪੁੱਤ। ਓਏ ਪੁੱਤ, ਨੂਰੂ, ਨੂਰੂ। ਓਏ, ਮੇਰੀ ਗੱਲ ਸੁਣ, ਇੱਕ ਫੋਨ ਪਾ ਕਰ ਦੇ। ਕਰ ਦੇ।
ਕਰ ਦੇ ਫੋਨ।
ਇੱਕ ਚੀਜ਼ ਹੋਰ ਆ। ਇੱਕ ਚੀਜ਼ ਨਾਲੇ ਹੋਰ ਭਾਜੀ।
ਹਾਂਜੀ।
ਇੱਕ ਮੈਨੂੰ ਅੰਬੀਆਂ ਲਿਆ ਕੇ ਦਿਓ 2-3, 2 ਕੁ ਕਿਲੋ ਹੋਰ।
ਹਜੇ ਅੰਬੀਆਂ ਦੀ ਕਸਰ ਆ।
ਇਹ ਨਾ ਮਿੱਠੀ ਚਟਨੀ ਬਣਾਉਣੀ ਆ ਦੂਈ।
ਬਣਾਉਣੀ ਅਸੀਂ।
ਗੁੜ ਵਾਲੀ?
ਹਾਂ।
ਅੱਛਾ।
ਆਪਾਂ ਚੀਨੀ ਵਾਲੀ ਬਣਾਈ, ਤਾਂ ਗੁੜ ਵਾਲੀ ਵੀ ਬਣਾ ਸਕਦੇ ਹਾਂ।
ਅੱਛਾ।
ਮੈਂ ਕਿਤੇ ਖਾਧੀ ਸੀ ਨਾ ਗੁੜ ਵਾਲੀ, ਬਹੁਤ ਵਧੀਆ ਬਣਦੀ ਉਹ ਵੀ।
ਇੱਕ ਅੱਧੀ ਚਿੰਬੜੀ ਵੀ ਆ, ਮੰਮੀ, ਮੰਮੀ ਮੈਨੂੰ ਬਣਾ ਕੇ ਦੇ।
ਹਾਂ, ਇਹ ਵੀ ਚੱਕਰ ਆ।
ਹੋਰ ਮੈਂ ਕਿਹਾ ਅੰਬੀਆਂ।
ਗੁੜ ਵਾਲੀ ਬਣਾਉਣੀ ਆ, ਅੰਬ ਕਿਤੇ ਲਿਆਓ, ਲੱਭ ਲੁੱਭ ਕੇ ਲੈ
ਉੱਥੇ ਤੇ ਤੋੜਨੀ ਟਾਹਣੀ ਟੂਣੀ ਉਹਦੇ ਗੱਲ।
ਕੋਈ ਨੀ।
ਗਿਆ।
ਤਾਂ ਹੋਣੇ ਆਪਣੇ ਉੱਥੇ ਕੱਚੇ।
ਤਾਂ ਹੈਗੇ ਉੱਥੇ।
ਕੋਈ ਆਏ ਤਾਂ ਹੈਗੇ, ਝੱਲੀਆਂ, ਝੱਲੀਆਂ ਤੇ ਉਹ ਲਿਆਉਂਗੇ।
ਕੜਾਂਗੀ ਗੱਲ ਤੋੜ ਲਿਆਈ।
ਕਰਦੇ ਆ ਚਲੋ ਹੀਲਾ ਕੋਈ।
ਹੱਥ ਨਾਲ ਨਾ ਤੋੜਿਓ, ਉਹਦੇ ਨਾਲ ਹੀ ਤੋੜਿਓ, ਫਿਰ ਨਹੀਂ ਤਾਂ ਹੱਥ ਦੁਖਣ ਲੱਗ ਪੈਣਾ।
ਹੋਰ ਨਾਲੇ ਉੱਪਰ ਚੜ੍ਹਨੇ ਦਾ ਉਹੀ ਨਹੀਂ ਹੈ ਹੁਣ।
ਉਹ ਹੁਣ ਤਾਂ ਜ਼ਿਆਦਾ ਉੱਪਰ ਆ, ਉਹ ਕੜੰਗੀ ਗਲੇ ਤੋੜ ਹੋਣੀ ਆ। ਹੱਥ ਗੈਲ ਨਹੀਂ ਟੁੱਟਣੀਆਂ ਹੁਣ।
ਗੁੱਟ ਲੱਗ ਗਿਆ ਹੋਣਾ ਦੁਖਣ ਜਦ ਹੀ।
ਲਾਹੌਰ।
ਐ ਨਾ ਤਾਂ ਅੰਬ ਖਾਸੇ ਤੋੜ ਹੋ ਗਏ ਉੱਧਰ।
ਤੇ ਇੱਧਰ ਸਾਡਾ ਲੱਡੂ ਭਾਈ ਪਿਆ ਆਪਣੇ ਦਾਦਾ ਜੀ ਕੋਲ ਸੁੱਤਾ। ਹੈਂ, ਆਹ ਇਹ ਨਜ਼ਾਰੇ ਵਾਲੀ ਜ਼ਿੰਦਗੀ ਦੇਖੋ।
ਮੌਜਾਂ ਕਰਦਾ ਜੀ।
ਮੌਜਾਂ, ਆਹ ਜ਼ਿੰਦਗੀ, ਆਹ ਉਮਰ 'ਚ ਭਾਈ ਮੌਜਾਂ ਹੁੰਦੀਆਂ।
ਹੋਰ।
ਪੂਰੇ ਨਜ਼ਾਰੇ, ਕੋਈ ਟੈਨਸ਼ਨ ਨਹੀਂ, ਕੋਈ ਕੁਛ ਨਹੀਂ।
ਬਾਪੂ ਦੇ ਸਿਰ ਤੇ ਕਹਿੰਦਾ ਮੌਜਾਂ ਕਰੀਆਂ।
ਹਾਂ, ਸਹੀ ਗੱਲ ਆ। ਲਓ ਜੀ, ਚਲੋ ਹੁਣ ਆਪਾਂ ਸਾਂਭੀਏ ਭਾਈ ਆਪਣੀ ਡਿਊਟੀ।
ਅਸੀਂ ਤਾਂ ਆਪ ਆਈ ਧੋਈਏ ਫਰਿੱਜ ਨੂੰ।
ਹਾਂ, ਫਰਿੱਜ ਧੋਣਾ ਹੁਣ?
ਹੋਰ ਕਿਆ।
ਆ ਫਰਿੱਜ ਹਜੇ ਡਰਮ ਵੀ ਧੋਣੇ ਵਾਲੇ ਪਏ ਆ।
ਮੈਂ ਢੋਲ ਧੋਣ ਚੱਲੀ ਆ, ਮੰਮੀ ਜੀ ਫਰਿੱਜ ਧੋਣ ਚੱਲੇ ਆ, ਤੁਸੀਂ ਆਪਣੀਆਂ ਮੈਸਾਂ ਕੋਲ ਨੂੰ ਜਾਓ।
ਹਾਂ।
ਇਹ ਕਹਿੰਦੀ ਮੈਂ ਢੋਲ ਧੋਨੀ ਆ।
ਮੈਂ ਜਦ ਤੱਕ ਭਾਈ ਬਾਲਟੀਆਂ ਹੈਗੀਆਂ, ਜਦ ਤੱਕ ਦੋ ਬਾਲਟੀਆਂ ਮੈਂ ਚੋਣ ਲੱਗਦਾ।
ਬਾਲਟੀਆਂ ਔਰ ਚਾਹ ਪਾਣੀ ਹੈਗੀ ਆਪਣੀ ਰੈਡੀ। ਆਪਾਂ ਤਾਂ ਭਾਈ ਆਪਣਾ ਕੰਮ ਕਰੀਏ ਸ਼ੁਰੂ, ਹਨਾ। ਇਹ ਲਓ ਜੀ, ਬਾਲਟੀਆਂ ਧੋਤੀਆਂ ਪਈਆਂ। ਹਾਂਜੀ, ਮੈਸਾਂ ਵੀ ਬੁਲਾਉਂਦੀਆਂ ਭਾਈ, ਬੋਲਦੀਆਂ ਇਹ ਵੀ, ਵੀ ਆ ਜਾਓ ਹੁਣ। ਹਾਂ, ਆ ਗਏ, ਆ ਗਏ, ਆ ਗਏ। ਕੋਈ ਨਹੀਂ, ਕਰਦੇ ਆ ਚੁਆਈ ਸ਼ੁਰੂ। ਦੇਖੋ ਜੀ, ਡੰਗਰ ਨੂੰ ਇੰਨੀ ਪਛਾਣ ਹੁੰਦੀ ਆ ਮਾਲਕ ਦੀ, ਜਦੇ ਲੱਗ ਜਾਂਦੀਆਂ ਐ ਐ ਕਰਨ, ਹਨਾ, ਵੀ ਭਾਈ ਚੋ ਸਾਨੂੰ। ਤੇ ਬਾਕੀ ਇੱਕ ਭਾਈ ਖੁਸ਼ਖਬਰੀ ਆ ਜੀ, ਖੁਸ਼ਖਬਰੀ ਇਹ ਆ, ਇੱਕ ਮੈਸ ਨੂੰ ਅਸੀਂ, ਆਹ ਝੋਟੀ ਆ, ਦੇਖੋ, ਝੋਟੀ ਬਹੁਤ ਕੰਮ ਦੀ ਆ। ਦੇਖਿਓ ਭਾਈ, ਤਿਲਕ ਗਿਆ ਤਾਂ ਮੈਂ ਤਾਂ। ਝੋਟੀ ਹੈਗੀ ਬਹੁਤ ਕੰਮ ਦੀ, ਹੈਂ। ਤੇ ਅਸੀਂ ਤਾਂ ਇਹਨੂੰ ਫਿਰਦੇ ਤੇ ਵੇਚਣ ਨੂੰ ਏ, ਪਰ ਇਹ ਕੱਲ੍ਹ ਭਾਈ ਆਪਣੀ ਝੋਟੀ ਚੈੱਕ ਪਾਸ ਹੋ ਗਈ, ਹੈਂ, ਵੀ ਪਾਲਟੀ ਹੋ ਗਈ ਇੱਕ ਤਰ੍ਹਾਂ ਦੀ, ਸਮਝ ਲਓ। ਕਿੱਥੇ ਅਸੀਂ ਵੇਚਣ ਨੂੰ ਫਿਰਦੇ ਤੇ, ਕਿੱਥੇ ਚੈੱਕ ਪਾਸ ਹੋ ਗਈ। ਇਹ ਰਹਿੰਦੀ ਨਹੀਂ ਤੀ ਹੈ, ਬਹੁਤ ਟਾਈਮ ਹੋ ਗਿਆ ਤਾ। ਤੇ ਹੁਣ ਤਾਂ ਮਤਲਬ ਅੱਕੇ ਹੋਏ ਤੇ ਵੀ ਯਾਰ ਛੱਡੋ ਪਰਾਂ, ਇਹਨੂੰ ਵੇਚੋ। ਕੱਲ੍ਹ ਹੋ ਗਈ ਇਹ ਪਾਸ। ਹੁਣ ਤਕਰੀਬਨ ਇਹ ਸਮਝ ਲਓ, ਹੁਣ ਇਹਦੀ ਕਰਦੇ ਆ ਸੇਵਾ ਦੱਬ ਕੇ, ਹਾਂ, ਕਰ ਦੇਣੀ ਗੋਲ ਇਹ ਸੂਣ ਤੱਕ, ਹਜੇ ਹੈਗਾ ਟਾਈਮ। ਸਮਝ ਲਓ ਵੀ ਆਪਣੀ ਇੱਕ ਤਰ੍ਹਾਂ ਦੀ ਇਹ ਲਾਟਰੀ ਓ ਨਿਕਲ ਆਈ, ਹਨਾ। ਤੇ ਬਾਕੀ ਹੋਰ ਵੀ ਕਰਾਏ ਤੇ ਇੱਕ ਦੋ ਡੰਗਰ ਚੈੱਕ, ਚਲੋ ਉਹ ਵੀ ਹੈਗੇ ਆ ਵੈਸੇ ਇਹਦੀ, ਪਰ ਸਾਨੂੰ ਜ਼ਿਆਦਾ ਖੁਸ਼ੀ ਹੋ ਗਈ। ਤੇ ਮਾਲਕ ਚਲੋ ਇਦਾਂ ਹੀ ਬਰਕਤ ਪਾ ਕੇ ਰੱਖੇ ਭਾਈ, ਹਨਾ, ਤੰਦਰੁਸਤੀ ਬਖਸ਼ੇ ਡੰਗਰਾਂ ਨੂੰ। ਤੇ ਬਿੱਟੂ।
ਹਾਂਜੀ।
ਚੱਲ ਫੇਰ ਮਿੱਤਰਾ, ਮੈਂ ਤਾਂ ਕਰਾਂ ਸਟਾਰਟ, ਹੈਂ। ਤੂੰ ਫਿਰ ਹੁਣ ਚਾਹ ਪੀ ਲਾ।
ਹਾਂ।
ਚਾਹ ਪੀ ਕੇ ਕਰ ਦੇ ਕੰਮ ਚਾਲੂ। ਠੀਕ ਹੈ। ਚੱਲ ਭਾਈ, ਖੋਲਾਂ ਤੈਨੂੰ, ਲੈ ਤੂੰ ਤਾਂ ਨਜ਼ਾਰੇ। ਇਹ ਲੈ।
ਕਿੰਨੇ ਵਜੇ ਆਏਗਾ?
ਹੈਂ? ਲਾਈਟ ਆ ਜਾਣੀ ਬਸ, ਉਹ ਲੱਗੇ ਪਏ ਆ ਉੱਥੇ ਹਜੇ ਤਾਰਾਂ ਜੀਆਂ ਪਾਉਣ। ਹਾਂ, ਥੋੜਾ ਹੀ ਰਹਿ ਜਾਣਾ ਕੰਮ ਮੈਨੂੰ ਲੱਗਦਾ।
ਤਲੇ ਪੱਠੇ ਪਾ ਕੇ ਕੰਪਲੀਟ ਕਰ दिए।
ਹਾਂ।
नहीं तो जनरेटर चलाना पड़ेगा।
ਜਨਰੇਟਰ ਚਲਾਉਣਾ ਪੈਣਾ। ਚੱਲ ਆਹੋ, ਹੁਣ ਦੇ ਤਾਂ ਆ ਸਵੇਰ ਜੋਗੇ ਟੁੱਕਣੇ, ਹੁਣ ਜੋਗੇ ਤਾਂ ਟੁੱਕੇ ਵੇ।
ਇਕੱਠੇ।
ਅੱਛਾ, ਟੁੱਕ ਹੋਇਆ ਵਾ, ਠੀਕ ਆ, ਠੀਕ ਵਾ। ਫਿਰ ਤਾਂ ਕੋਈ, ਅੱਛਾ, ਉਹਨੂੰ ਕਹਿੰਦਾ ਮਸ਼ੀਨ ਨੂੰ।
ਹਾਂ।
ਚੱਲ ਮਸ਼ੀਨ ਨੂੰ ਤਾਂ ਚਲਾ ਲਾਂਗੇ, ਕੋਈ ਗੱਲ ਨਹੀਂ। ਠੀਕ ਆ। ਹਾਂ, ਮੈਂ ਫੀਡ ਪਾ। ਇਹ ਵੀ ਹਿੱਲੀ ਜਾਂਦੀ, ਇਹਨੂੰ ਫੀਡ ਪਾ ਦੇਵਾਂ। ਚਲੋ ਠੀਕ ਆ ਜੀ, ਫਿਰ ਹੁਣ ਕਰੀਏ ਚੁਆਈ ਸ਼ੁਰੂ। ਮਿਲਦੇ ਫਿਰ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।